Research centre and from September ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਤੱਕ ਆਮ ਆਦਮੀ ਪਾਰਟੀ ਇਹਨੂੰ ਇੱਕ ਲੱਖ ਰੁਪਈਆ ਦਿੰਦੀ ਰਹੀ ਆ ਪਰ ਮਹੀਨਾ। ਔਰ ਉਹਦੇ ਉਹਨੂੰ ਉਹਦੇ ਤੋਂ ਬਾਅਦ ਦੋ ਹਜ਼ਾਰ ਬਾਈ ਤੋਂ ਔਨਵਰਡ ਆ ਤਿੰਨੇ ਜਿਹੜੀਆਂ ਸਾਈਟਸ ਹੈ, ਇਹਨੂੰ ਚਲਾ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਔਰ ਮੈਂ ਇੱਕੋ ਗੱਲ ਇਹਨਾਂ ਨੂੰ, bhagwant mann ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਭ੍ਰਿਸ਼ਟਾਚਾਰ ਤੋਂ ਜ਼ਿਆਦਾ ਇਹ ਆਲੋਚਨਾ ਤੋਂ ਡਰਨ ਲੱਗ ਪੈਣ ਤੇ ਲੋਕਾਂ ਦੀ ਮਦਦ ਕਰਨ ਤੋਂ ਜ਼ਿਆਦਾ ਇਹ ਟਰੋਲ ਤੇ ਪੈਸਾ ਖਰਚ ਕਰਨ ਲੱਗ ਪੈਣ। ਇਹਦੇ ਤੇ ਪੈਸੇ ਪਤਾ ਕਿੰਨੇ ਲੱਗੇ ਆ? ਇਹਦੇ ਤੇ ਪੈਸੇ ਲੱਗੇ ਆ ਚੌਦਾਂ ਲੱਖ ਰੁਪਈਆ ਇਹਦੀ ਬੈਕਗ੍ਰਾਉਂਡ ਤੇ। ਔਰ ਉਹਦੇ ਤੋਂ ਬਾਅਦ ਇਹਨਾਂ ਨੂੰ ਜਿਹੜੀ ਡਿਜੀਟਲ ਸਮੋਕ ਸਕਰੀਨ ਹੈ, ਉਹਦੇ ਤੋਂ ਡਰਨਾ ਨਹੀਂ ਚਾਹੀਦਾ, ਕਿਉਂਕਿ ਕ੍ਰਿਟਿਸਿਜ਼ਮ ਐਂਟੀ ਨੈਸ਼ਨਲ ਨਹੀਂ ਹੈ ਔਰ ਡਿਸੈਂਟ ਜਿਹੜਾ ਉਹ ਕ੍ਰਿਮੀਨਲ ਨਹੀਂ ਹੈ। ਇਹ ਜਿਹੜਾ ਪ੍ਰੋਪਗੈਂਡਾ, ਇਹਨੂੰ ਗਵਰਨੈਂਸ ਨਾਲ ਸਬਸਟੀਟਿਊਟ ਨਹੀਂ ਕੀਤਾ।